ਮੁੰਡੇ ਨਾਲ pizza ਖਾਣ ਗਈ ਭੈਣ ਨੂੰ ਦੇਖ ਭਰਾਵਾਂ ਦਾ ਚੜ੍ਹਿਆ ਪਾਰਾ, ਪਿੱਛਾ ਕਰ ਦੇਖੋ ਕੀ ਕਰ ਦਿੱਤਾ ਮੁੰਡੇ ਦਾ ਹਾਲ।
ਨਾਮ ਹੈ ਆਪਣਾ? ਪਿੰਡ?
ਗੱਗੋਮਾਹਲ।
ਕੀ ਗੱਲਬਾਤ ਹੋਈ ਸਾਰੀ?
ਗੱਲ ਕੁੜੀ ਦੇ ਭਰਾਵਾਂ ਕੁੱਟਿਆ।
ਕਿਉਂ?
ਉਹ ਕੁੜੀ ਮੁੱਕਰ ਗਈ ਆ ਮੂੰਹ ਤੇ, ਉਹਦਾ ਨਾਲ ਸਾਡੇ ਘੁੰਮਣ ਗਈ ਸੀ।
ਅੱਛਾ।
ਤੇ ਬਾਅਦ 'ਚੋਂ ਮੈਨੂੰ ਕਹਿੰਦੀ ਆ ਵੀ ਅਗਵਾ ਕੀਤਾ ਤੇ ਇਹਨਾਂ ਕੋਲ ਪਿਸਟਲ ਵੀ ਆ, ਇਦਾਂ ਦੀਆਂ ਗੱਲਾਂ ਦੱਸਣ ਡਈ ਸੀ।
ਅੱਛਾ। ਅੱਛਾ।
ਤੇ ਮੇਰੇ ਤੋਂ ਸਾਰੇ ਸਬੂਤ ਹੈਗੇ, ਮੈਂ ਵੀਰੇ ਉਹਨਾਂ ਨੂੰ ਸਬੂਤ ਦਿਖਾਏ ਆ।
ਅੱਛਾ।
ਤੇ ਨਾਲ ਮੇਰੇ ਆਪ ਗਈ ਆ ਨਾਲ ਘੁੰਮਣ, ਰਿਕਾਰਡਿੰਗਾਂ ਆਈਆਂ ਜਿੱਥੇ ਮੈਨੂੰ ਇਹਨੇ ਕਿਹਾ ਮੈਂ ਤੁਹਾਡੇ ਨਾਲ ਜਾਣਾ ਵਾ, ਸਾਰਾ ਕੁਝ ਹੈਗਾ।
ਹੂੰ।
ਤੇ ਬਾਅਦ 'ਚ ਆਪਣੇ ਭਰਾਵਾਂ ਨੂੰ ਸੱਦ ਕੇ ਇੱਕ ਗੱਡੀ ਭੰਨਤੀ ਸਾਰੀ ਤੇ ਇੱਕ ਇਹਨਾਂ ਕੁੱਟਮਾਰ ਬੜੀ ਕੀਤੀ।
ਹੂੰ। ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ?
ਕੁੜੀ ਆਪਣੇ ਇੱਧਰ ਕਹਿੰਦੇ ਆ ਬਾਣਾ ਦੀ, ਇੱਧਰ ਜਿਹੜੇ ਬਾਣੇ ਆ।
ਅੱਛਾ, ਤੇ ਤੇਰਾ ਉਹਦੇ ਨਾਲ ਅਫੇਅਰ ਸੀ?
ਹਾਂਜੀ, ਹੈਗਾ ਸੀ।
ਕਿੰਨੇ ਕੁ ਸਮੇਂ ਤੋਂ?
ਨਹੀਂ, ਥੋੜਾ ਹੀ ਟਾਈਮ ਹੋਇਆ।
ਤਾਂ ਪਹਿਲਾਂ ਵੀ ਕਦੀ ਘੁੰਮਣ ਗਏ ਉਹਦੇ ਨਾਲ?
ਨਾ ਨਾ, ਪਹਿਲੀ ਵਾਰ।
ਪਹਿਲੀ ਵਾਰੀ ਜਾਣਾ ਸੀ?
ਹਾਂ, ਸਲਾਹ ਇੱਦਾਂ ਹੀ ਫੋਨ ਤੇ ਸਲਾਹ ਹੋਈ ਆ।
ਕਿਸ ਤਰ੍ਹਾਂ ਸਲਾਹ ਕਿਸ ਤਰ੍ਹਾਂ ਬਣੀ? ਅੱਛਾ।
ਹਾਂ, ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਕੰਮ ਕਰਦਾ ਪਿਆ ਹਾਂ, ਮੈਂ ਉਹ ਵੀ ਵੀਡੀਓ ਪਾਈ ਆ, ਢੋਲ ਤੇ ਕੰਮ ਤੇ ਗਿਆ ਸੀ, ਉਹ ਵੀ ਉਹਨਾਂ ਨੂੰ ਵੀਡੀਓ ਪਾਈ ਆ।
ਹੂੰ। ਹੂੰ। ਹੂੰ।
ਤੇ ਆਂਦੇ ਆ ਵੀ ਫਿਰ ਰਿਕਾਰਡਿੰਗ ਭੇਜੀ ਉਹਨਾਂ ਵੀ ਤੁਸੀਂ ਕਦੋਂ ਗਾਣਾ, ਤੇ ਮੈਂ ਅਸੀਂ ਵਿਹਲੇ ਹੋ ਚੱਲੇ ਬਸ ਆਉਣ ਲੱਗੇ, ਫਿਰ ਮੈਂ ਵੀ ਭੇਜੀ ਰਿਕਾਰਡਿੰਗ ਬਾਕਸ ਤੋਂ।
ਹੂੰ।
ਹਾਂਜੀ।
ਤੇ ਜਦੋਂ ਕੁੜੀ, ਤੁਹਾਡੇ ਕਹਿਣ ਮੁਤਾਬਿਕ ਕੁੜੀ ਨੇ ਆਪਣੇ ਭਰਾ ਆਪ ਸੱਦੇ ਫਿਰ?
ਹਾਂ, ਨਹੀਂ, ਉਹ ਭਰਾ ਉਹਦੇ ਕਿਤੇ ਸਵੇਰ ਦੇ ਉਹਨਾਂ ਨੂੰ ਲੱਭਣ ਡੇ ਸੀ।
ਅੱਛਾ।
ਹਾਂ, ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਆਇਆ ਬੜੀ ਵਾਰ ਪੁੱਛਿਆ ਵੀ ਤੁਹਾਨੂੰ ਗੱਲ ਕੀ, ਤੁਸੀਂ ਚੁੱਪਚਾਪ ਬੈਠੇ ਜੇ, ਇਹ ਕੋਈ ਗੱਲ ਹੈ ਤਾਂ ਮੈਨੂੰ ਦੱਸ ਦਿਓ।
ਅੱਛਾ। ਅੱਛਾ।
ਤੇ ਉਹਨਾਂ ਇਸ ਗੱਲ ਦਾ ਮੇਰੇ ਤੋਂ ਪਰਦਾ ਰੱਖਿਆ ਵਾ, ਮੈਂ ਵੀ ਗੱਲ ਉਹਨਾਂ ਦੱਸੀ ਨਹੀਂ ਮੈਨੂੰ ਵੀ ਮੇਰੇ ਵੀਰ ਮੈਨੂੰ ਲੱਭਦੇ ਫਿਰਦੇ, ਇਹ ਗੱਲ ਉਹਨਾਂ ਦੱਸੀ ਨਹੀਂ।
ਅੱਛਾ। ਅੱਛਾ। ਅੱਛਾ।
ਤੇ ਜਦੋਂ ਉਹਦੇ ਵੀਰ ਨੇ ਵੇਖ ਲਿਆ ਸਾਨੂੰ ਤੇ ਮੋਟਰਸਾਈਕਲ ਪਿੱਛੇ ਲਾ ਲਏ, ਅਸੀਂ ਵੀ ਫਿਰ ਗੱਡੀ ਗੱਡੀ ਵਾਹਵਾ ਭਜਾਈ ਸੀ।
ਅੱਛਾ। ਹੂੰ। ਹੂੰ।
ਤੇ ਇੱਕ ਗਾੜੀ ਬੰਦਾ ਆ ਗਿਆ ਤੇ ਉਹਦੇ ਵਿੱਚ ਮੋਟਰਸਾਈਕਲ ਵੱਜ ਗਿਆ, ਉਹ ਤੋਂ ਬਚਾਈ ਅਸੀਂ ਤਾਂ ਟਾਇਰ ਪਾੜ ਗਿਆ, ਟਾਇਰ ਪਾੜ ਗਿਆ ਤੇ ਗਾੜੀ ਆ ਕੇ ਅਸੀਂ ਫੜੇ ਗਏ।
ਹੂੰ। ਹੂੰ।
ਤੇ ਇਹਨਾਂ ਉੱਥੇ ਸਾਨੂੰ ਕੜੇ ਕੜੇ ਮਾਰੇ ਆ, ਇੱਕ ਡਾਂਗ ਸੀ ਮੁੰਡੇ ਕੋਲ ਉਹ ਖੋਹੀ।
ਹੂੰ। ਕਿੰਨੇ ਕਿੰਨੇ ਕੁ ਜਾਣੇ ਸੀ?
ਇਹ ਤਿੰਨ ਚਾਰ ਜਾਣੇ ਭਰਾ, ਜਿੰਨੇ ਵੀ ਭਰਾ ਹੈ ਨਾ, ਇਹ ਸਾਰੇ ਡੇ ਸੀ।
ਹੂੰ।
ਹਾਂ, ਇਹ ਜਿੰਨੇ ਵੀ ਚਾਚੇ ਤਾਇਆਂ ਦੇ ਮੁੰਡੇ ਸਾਰੇ ਭਰਾ ਆਣ ਕੇ ਡੇ ਸੀ ਕੁੱਟਣ।
ਕੀ ਲੋਕੇਸ਼ਨ ਕੀ ਸੀ, ਕਿੱਥੇ ਜੇ ਜਿਹੜਾ ਤੁਹਾਨੂੰ ਉਹਨਾਂ ਨੇ ਘੇਰਿਆ ਆਣ ਕੇ?
ਇਹ ਹੈਗਾ ਆਪਣਾ ਲੋਕੇਸ਼ਨ ਹੈਗੀ ਆ ਆਪਣਾ ਦੂਜਾ ਇੱਥੋਂ ਗਾੜੀ, ਇਹ ਆਪਣਾ ਕੀ ਉਹਨੂੰ ਕਹਿੰਦੇ ਆ, ਹਾਂ ਭੁੱਲ ਗਿਆ, ਨਹੀਂ ਅਬੂ ਸਾਹਿਬ ਨਹੀਂ, ਬਾਗ ਵਾਲੇ ਗੁਰਦੁਆਰਾ ਨੇ ਉੱਥੇ ਬਾਗ ਆ ਤੇ ਨਾਲੇ ਗੁਰਦੁਆਰਾ, ਉੱਥੇ ਘੇਰਿਆ ਇਹਨਾਂ।
ਅੱਛਾ।
ਤੇ ਲਾਗੇ ਪਿੰਡ ਜਿਹੜਾ ਨਾ ਪਤਾ ਮੈਨੂੰ ਨਾਂ ਭੁੱਲ ਗਿਆ, ਉਸ ਤੋਂ ਅਗਲਾ ਪਿੰਡ ਗੱਗੋਮਾਹਲ ਹੈ, ਬਸ ਗੱਗੋਮਾਹਲ ਦਾ ਮੈਂ ਰਹਿਣ ਵਾਲਾ ਵਾਂ।
ਕਾ ਕਾਹਦੇ ਕਾਹਦੇ ਨਾਲ ਕੁੱਟਮਾਰ ਕੀਤੀ ਤੁਹਾਡੀ ਇਹਨਾਂ ਨੇ?
ਇਹਨਾਂ ਐਡੇ ਐਡੇ ਮੋਟੇ ਕੜੇ ਸੀ, ਕੜਿਆਂ ਨਾਲ ਕੁੱਟਮਾਰ ਕੀਤੀ ਆ। ਤੇ ਲਾਗੇ ਜਿਹੜੇ ਛਡਾਉਣ ਵਾਲੇ ਸੀ ਉਹਨਾਂ ਨੂੰ ਧਮਕੀ ਦਿੰਦੇ ਵੀ ਜਿਹੜਾ ਵਿੱਚ ਆਇਆ ਮੈਂ ਤੁਹਾਨੂੰ ਵੀ ਅਸੀਂ ਕੁੱਟਣਾ ਮਾਰਨਾ, ਤੇ ਕੋਈ ਛਡਾਉਂਦਾ ਨਹੀਂ ਸੀ।
ਹੂੰ। ਹੂੰ। ਹੂੰ।
ਤੇ ਇਹਨਾਂ ਉਹਨਾਂ ਕੋਲ ਡਾਂਗ ਖੋਹ ਕੇ ਡਾਂਗ ਨਾਲ ਵੀ ਮਾਰੀਆਂ ਵਾ ਬਾਹਾਂ ਤੇ ਲੱਕ ਤੇ ਮੂੰਹ ਤੇ ਮਪੀ ਇਹਨਾਂ ਛਿੱਤਰ ਲਾ ਲਾ ਮਾਰਦੇ ਸੀ ਵਾਹਵਾ ਇਹਨਾਂ ਮਪੀ ਕੜੇ ਕੜੇ ਵਾਲੇ।
ਹੂੰ। ਹੁਣ ਆਹ ਤੁਹਾਡੀ ਅੱਖ ਨਹੀਂ ਖੁੱਲ ਰਹੀ, ਅੱਖ ਤੇ ਕੀ ਵੱਜਿਆ?
ਅੱਖ ਦੇ ਵੀ ਆ ਵੇਖੋ ਕੜੇ ਵੱਜੇ ਆ, ਫਿਰ ਸਾਰੇ 'ਚ ਕੜੇ ਵੱਜੇ ਆ।
ਅੱਛਾ।
ਹਾਂਜੀ, ਆ ਫਿਰ ਅੜਕਾਂ ਦੇ ਕੜੇ ਮਾਰੇ ਉਹਨਾਂ।
ਤੇ ਤੁਹਾਡੀ ਗੱਡੀ 'ਚ ਜਾਣ ਦੀ ਕਿੱਧਰ ਦੀ ਪਲੈਨਿੰਗ ਸੀ?
ਗੱਡੀ ਆਪਣੀ ਇੱਥੋਂ ਸਿੱਧਾ ਅਜਨਾਲੇ ਨੂੰ ਜਾਂਦੀ।
ਨਹੀਂ ਨਹੀਂ, ਜਦੋਂ ਤੁਸੀਂ ਲੜਕੀ ਨੂੰ ਗੱਡੀ ਦੇ ਵਿੱਚ ਬਿਠਾਇਆ, ਕਿੱਧਰ ਦੀ ਜਾਣ ਦੀ ਪਲੈਨਿੰਗ, ਕਿੱਧਰ ਜਾਂਦੀ ਸੀ?
ਜਾਣ ਦੀ ਪਲੈਨਿੰਗ ਅਸੀਂ ਤੇ ਇੱਥੇ ਆਪਣਾ pizza ਨਹੀਂ ਜਿੱਥੇ ਮਿਲਦਾ pizza, ਕੀ ਉਹਨੂੰ ਕਹਿੰਦੇ ਆ, hello food, Hello food ਗਏ ਹਾਂ।
ਹੂੰ। ਹੂੰ। Hello food.
ਤੇ ਇਹ ਆਂਦੀ ਵੀ ਮੇਰੇ ਭਰਾ, ਤੇ ਮੈਂ ਕਿਹਾ ਚੱਲ ਠੀਕ ਹੈ, ਅਸੀਂ ਉੱਥੇ ਗਏ ਨਹੀਂ।
ਹੂੰ।
ਤੇ ਉੱਥੋਂ ਅਸੀਂ ਸਿੱਧੀ ਫਿਰ ਫਤਿਹਗੜ੍ਹ ਚੱਲ ਗਏ।
ਮਤਲਬ ਹੈਲੋ ਫੂਡ ਤੋਂ pizza ਲੈ ਲਿਆ ਸੀ?
ਨਾ ਨਾ, ਨਹੀਂ, ਅਸੀਂ ਗਏ ਨਹੀਂ ਇੰਨੇ ਕਿਤੇ ਆਪਣੇ ਘਰ।
ਅੱਛਾ, ਮੈਂ pizza ਵਿੱਚ ਹੀ ਰਹਿ ਗਿਆ।
ਹਾਂ, ਕੁਝ ਨਹੀਂ ਮੱਪੀ ਲਿਆ ਉੱਥੋਂ, ਗੱਡੀ 'ਚ ਬਹਿ ਗਏ ਅਸੀਂ, ਬੈਕ ਕਰ ਲਈ ਗੱਡੀ ਤੇ ਇੱਥੋਂ ਸਿੱਧਾ ਹੀ ਚੱਲ ਗਏ ਆਪਣਾ ਫਤਿਹਗੜ੍ਹ ਚੱਲ ਗਏ ਹਾਂ।
ਹੂੰ। ਅੱਛਾ।
ਹਾਂਜੀ, ਫਤਿਹਗੜ੍ਹੋਂ ਜਾ ਕੇ ਤੇ ਅਸੀਂ ਪੀਜੇ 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 ਕਰਾਏ ਸੀ ਤੇ ਇਹਨਾਂ ਚਲੋ ਖਾਧਾ ਖਾਧਾ ਨਹੀਂ, ਅਸੀਂ ਪੈਕ ਕਰਾ ਕੇ ਨਾਲੇ ਲੈ ਆਂਦੇ।
ਅੱਛਾ। ਅੱਛਾ।
ਹਾਂਜੀ, ਬਸ ਇੰਨੀ ਗੱਲ ਹੋਈ ਤੇ ਆਣ ਕੇ ਇਹਨਾਂ ਬਾਰੇ ਮੈਨੂੰ ਘੇਰ ਲਿਆ ਸਾਰਿਆਂ। ਇਹਨਾਂ ਨੂੰ ਮੈਂ ਆਂਦਾ ਵੀ ਰਿਹਾ, ਮੈਂ ਵੀ ਮੇਰੀ ਗਲਤੀ ਨਹੀਂ ਹੈਗੀ ਕੋਈ, ਤੇ ਇਹਨਾਂ ਸੁਣੀ ਗਿਣੀ ਨਹੀਂ ਆ ਤੇ ਇਹ ਉੱਥੇ ਗਾਲਾਂ ਕੱਢਦੇ ਆਉਂਦੇ ਸੀ ਤੇ ਉਹ ਗੱਡੀ ਦਾ ਟਾਇਰ ਪਾੜ ਗਿਆ, ਇਹਨਾਂ ਘੇਰਿਆ ਜਦੋਂ ਤੇ ਬਾਅਦ 'ਚੋਂ ਉਤਰ ਗਿਆ ਸਾਰੇ ਇਹ ਕੜੇ ਕੜੇ ਮਰਨ ਡਿਆ ਪਏ।
ਹੂੰ। ਹੂੰ। ਹੂੰ।
ਹਾਂ, ਤੇ ਹੁਣ ਮੇਰੀ ਅੱਖ ਨਹੀਂ ਖੁੱਲਦੀ ਪਈ।
ਹੂੰ।
ਹਾਂਜੀ।
ਤਾਂ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਮੈਂ ਵੀ ਮੈਨੂੰ ਆਪਣੇ ਦੋ ਮੁਲਾਜ਼ਮ ਲੈ ਕੇ ਆਏ, ਉਹਨਾਂ ਹੀ ਫੜਾਇਆ ਮੈਨੂੰ ਥਾਣੇ।
ਅੱਛਾ, ਉਹ ਕੁੜੀ ਵਾਲਿਆਂ ਨੇ ਫੜਾਇਆ ਹੈ।
ਕੁੜੀ ਵਾਲਿਆਂ ਮੈਨੂੰ ਫੜਾਇਆ।
ਅੱਛਾ।
ਹਾਂਜੀ।
ਉਨ- ਉਹਨਾਂ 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 ਸ਼ਿਕਾਇਤ ਕੀਤੀ?
ਹਾਂਜੀ, ਉਹਨਾਂ ਸ਼ਿਕਾਇਤ ਕੀਤੀ।
ਅੱਛਾ।
ਹਾਂਜੀ, ਤੇ ਮੁਲਾਜ਼ਮ ਸਾਹਿਬ ਮੈਨੂੰ ਲੈ ਕੇ ਆਏ ਨੇ ਤੇ ਮੁਲਾਜ਼ਮ ਸਾਹਿਬ ਉਹਨਾਂ ਮੈਨੂੰ ਵੀ ਆਪਣਾ ਉੱਥੇ ਬਹਾਤਾ ਤੇ ਆਉਂਦਿਆਂ ਉਹ ਕੁੜੀ ਦੀ ਸ਼ਾਇਦ ਮਾਤਾ ਦੇ ਕੋਲ ਹੈ ਤੇ ਆਉਂਦਿਆਂ ਮੇਰੇ ਫੇਰ ਥੱਪੜ ਮਾਰਤਾ ਮੁਲਾਜ਼ਮ ਉਹਨਾਂ ਦੇ ਸਾਹਮਣੇ।
ਹੂੰ। ਉਹਨਾਂ ਨੇ?
ਉਹਨਾਂ ਨੇ, ਹਾਂਜੀ।
ਕੁੜੀ ਵਾਲਿਆਂ ਨੇ ਮੁਲਾਜ਼ਮਾਂ ਦੇ ਸਾਹਮਣੇ ਥੱਪੜ ਮਾਰੇ?
ਥੱਪੜ ਮਾਰਿਆ, ਹਾਂਜੀ।
ਹੂੰ।
ਤੇ ਫਿਰ ਮੁਲਾਜ਼ਮ ਸਾਹਿਬ ਗਏ ਸੀ ਵੀ ਤੁਸੀਂ ਇਹ ਕੰਮ ਇੱਥੇ ਨਾ ਕਰੋ, ਹੁਣ ਸਾਡੇ ਮੈਂ ਵੀ ਕਾਰਵਾਈ 'ਚ ਇਹ ਕੰਮ ਆ ਗਿਆ।
ਹੂੰ। ਹੂੰ।
ਫਿਰ ਵੀਰ ਹੋਣਾ ਨੇ ਮੈਨੂੰ ਉੱਧਰ ਖੜਿਆ ਵਾ ਤੇ ਮੈਨੂੰ ਕਾਹਲੀ ਕਾਹਲੀ ਪੈਂਦੀ ਸੀ ਤੇ ਵੀਰ ਹੋਣਾ ਮੈਨੂੰ ਪਾਣੀ ਪਾਣੀ ਪਿਆਇਆ, ਮੈਂ ਵੀ ਆਪਣੀ ਮਤਲਬ ਵੀ ਸੇਵਾ ਪੂਰੀ ਕੀਤੀ ਵੀਰ ਹੋਣਾ।
ਹੂੰ। ਹੂੰ।
ਤੇ ਹਾਂਜੀ, ਮੈਨੂੰ ਚੱਕਰ ਪਾਉਂਦੇ ਪਏ, ਇਹਦੇ ਨਾਲ ਪਾਣੀ ਪਾਣੀ ਪਿਆਇਆ ਤਾਂ ਹੁਣ ਤੁਹਾਡੇ ਕੋਲ ਲੈ ਕੇ ਆਏ।
ਕੀ ਮੰਗ ਕਰਦੇ ਹੁੰਦੇ ਸੀ?
ਹੁਣ ਮੰਗ ਇਹੋ ਹੀ ਆ ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਹੂੰ।
ਹਾਂਜੀ।
ਮਾਮਲਾ ਵਿਸਤਾਰਪੂਰਵਕ ਦੱਸ ਦਿਓ।
ਇਹ ਲੜਕਾ ਜਿਹੜਾ ਜੀ ਉੱਥੋਂ ਦਾ ਰਹਿਣ ਵਾਲਾ ਵਾ ਅਹ, ਗੱਗੋਮਾਹਲ ਦਾ, ਇਹ ਢੋਲ ਦਾ ਕੰਮ ਕਰਦਾ ਹੈ। ਲੜਕੀ ਦੇ ਪਿੰਡ ਵਾਣ ਵਸਾਊ ਮੇਲਾ ਸੀਗਾ, ਉਹਨਾਂ ਦੇ ਪਰਿਵਾਰਕ ਅਹ, ਜਗ੍ਹਾ ਦੇ ਵਿੱਚ ਮੇਲਾ ਸੀਗਾ। ਇਹ ਉੱਥੇ ਗਿਆ ਸੀ ਢੋਲ ਦੀ ਸਾਈ ਲੈ ਕੇ। ਉੱਥੇ ਉਹਦੇ ਇਸ ਲੜਕੀ ਦੇ ਨਾਲ ਜਿਹੜਾ ਵਾ ਕੋਈ ਗੱਲਬਾਤ ਹੋ ਗਈ। ਇਹਨਾਂ ਆਪਸ ਵਿੱਚ ਟੈਲੀਫੋਨ ਤੇ ਗੱਲ ਕਰਕੇ ਟਾਈਮ ਬਣਾ ਲਿਆ। ਲੜਕੀ ਇੱਥੇ ਆ ਗਈ ਤੇ ਇਹਨੂੰ ਇਹ ਲੜਕੀ ਨੂੰ ਮਿਲਣ ਵਾਸਤੇ ਇਹਨੇ ਬੁਲਾ ਲਿਆ ਬੁਲਾ ਲਿਆ ਤੇ ਗੱਡੀ 'ਚ ਬਿਠਾ ਕੇ ਤੇ ਉਹਨੂੰ ਲੈ ਗਿਆ। ਉਸ ਤੋਂ ਬਾਅਦ ਇਹਦਾ ਇੱਕ ਦੋਸਤ ਸੀਗਾ ਨਾਲ, ਇੱਕ ਬੰਦਾ ਸੀਗਾ ਜੋ ਵੀਡੀਓ ਦੇ ਵਿੱਚ ਆ ਰਿਹਾ ਵਾ। ਇਹਨਾਂ ਤਿੰਨਾਂ ਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ। ਉਹ ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ। ਵਿਰੋਧ ਤੋਂ ਬਾਅਦ ਜਦੋਂ ਲੜਕੀ ਨੇ ਰੌਲਾ ਪਾਇਆ ਇੱਥੇ ਬਾਜ਼ਾਰ 'ਚ ਤੇ ਲੋਕ ਇਕੱਠੇ ਹੋ ਗਏ। ਲੋਕਾਂ ਨੇ ਲੜਕੀ ਦੇ ਪਰਿਵਾਰ ਦੀ ਮਦਦ ਨਾਲ ਇਹਨਾਂ ਨੂੰ ਉੱਥੇ ਕਾਬੂ ਕਰਕੇ ਸਾਨੂੰ ਅਹ, ਇਤਲਾਹ ਦਿੱਤੀ। ਅਸੀਂ ਮੌਕੇ ਤੇ ਜਾ ਕੇ ਇਹਨੂੰ ਜਿਹੜਾ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ, ਗੱਡੀ ਅਸੀਂ ਕਬਜ਼ੇ 'ਚ ਲੈ ਲਈ। ਇਸ ਸਬੰਧ ਵਿੱਚ ਲੜਕੀ ਦਾ ਬਿਆਨ ਹਾਸਲ ਕਰਕੇ ਅਸੀਂ ਮੁਕੱਦਮਾ ਦਰਜ ਕਰ ਲਿਆ ਵਾ। ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਜਾਰੀ ਹੈ ਤੇ ਇਹ ਜਿਹੜੀ ਫੇਅਰ ਇਨਵੈਸਟੀਗੇਸ਼ਨ ਕਰਕੇ ਤੇ ਇਹਦਾ ਚਲਾਨ ਜਿਹੜਾ ਅਦਾਲਤ 'ਚ ਦੇ ਦਾਂਗੇ।
ਲੜਕੇ ਦਾ ਕਹਿਣਾ ਇਹ ਸੀ ਕਿ ਮੇਰੇ ਕੋਲ ਸਾਰੇ ਐਵੀਡੈਂਸ ਹੈਗੇ ਆ, ਲੜਕੀ ਸਹਿਮਤੀ ਨਾਲ ਗਈ ਆ, ਮੇਰੇ ਕੋਲ ਵੀਡੀਓ ਆਡੀਓ ਹੈਗੀਆਂ ਨੇ।
ਸਹਿਮਤੀ ਨਾਲ ਵੀ ਗਈ ਹੋਊਗੀ, ਪਰ ਦੂਜੇ ਮੁੰਡੇ ਦਾ ਨਾਲ ਇਹਦੇ ਇਹਦੀ ਸਲਾਹ ਨਾਲ ਛੇੜਛਾੜ ਕਰਨਾ ਜਿਹੜਾ ਉਹ ਤਾਂ ਠੀਕ ਨਹੀਂ ਨਾ ਹੈਗਾ।